ਕੁਦਰਤ ਨੇ ਠੀਕ ਕਰਕੇ ਫਿਰ ਹੌਲੀ ਹੌਲੀ ਮੈਨੂੰ ਆਪਣੇ ਨਾਲ ਜੋੜਿਆ। ਜਦੋਂ ਕੁਦਰਤ ਦੇ ਨਾਲ ਜੁੜ ਕੇ ਸਾਰਾ ਕੁਝ ਦੇਖ ਕੇ ਫਿਰ ਕਿਉਂ ਨਾ ਇੱਕ ਇਹ ਪਾਸਾ ਸੀ ਕਿ ਕੁਛ ਨਾ ਕੁਛ ਕੋਈ ਨਾ ਕੋਈ ਆਪਾਂ ਕੰਮ ਵੀ ਨਾਲ ਸ਼ੁਰੂ ਕੀਤਾ ਜਾਵੇ। ਗੁੜ ਤਿਆਰ ਮੈਂ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਰਲ ਕੇ, ਉਹਨਾਂ ਦੇ ਯੋਗਦਾਨ ਮਦਦ ਦੇ ਨਾਲ, ਤਾਂ ਇਹਦੀ ਮੈਂ ਵੈਸੇ KVK ਤੋਂ ਟ੍ਰੇਨਿੰਗ ਵੀ ਲਈ ਹੋਈ। ਸਿਵਾਏ ਤੁਸੀਂ ਕੁਕਿੰਗ ਸੋਡਾ ਲਿਟਲ ਬਿਟ, ਉਹ ਤੋਂ ਇਲਾਵਾ ਤੁਸੀਂ ਇਹਦੇ ਵਿੱਚ ਕੁਝ ਨਹੀਂ ਪਾਓਗੇ। ਬਿਲਕੁਲ ਨੈਚੁਰਲ ਪ੍ਰੋਸੈਸ ਦੇ ਨਾਲ ਤਿਆਰ ਕਰਦੇ ਹਾਂ ਔਰ ਲੋਕ ਇਹਨੂੰ ਪਸੰਦ ਕਰ ਰਹੇ।
ਅੱਜ ਅਸੀਂ ਤੁਹਾਡੀ ਮੁਲਾਕਾਤ ਇੱਕ ਖਾਸ ਸ਼ਖਸੀਅਤ ਨਾਲ ਕਰਾਉਣ ਜਾ ਰਹੇ ਹਾਂ, ਇੱਕ ਉਸ ਔਰਤ ਦੇ ਨਾਲ ਕਰਾਉਣ ਜਾ ਰਹੇ ਹਾਂ ਜਿਸ ਨੇ ਕਿ ਖੇਤੀ ਨੂੰ ਚੁਣਿਆ। ਜੀ ਹਾਂ, ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਖੇਤੀ ਤੋਂ ਦੂਰ ਹੁੰਦੇ ਨੇ, ਲੇਕਿਨ ਰੂਟਸ ਦੇ ਨਾਲ ਜੁੜਦੀ ਇੱਕ ਔਰਤ ਦੀ ਕਹਾਣੀ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਇੱਕ ਕਿਸਾਨ ਦੇ ਤੌਰ ਤੇ ਸਾਹਮਣੇ ਆਈ ਔਰ ਉਹਨਾਂ ਨੇ ਗੁੜ ਦਾ ਆਪਣਾ ਕਾਰੋਬਾਰ ਸ਼ੁਰੂ ਕੀਤਾ ਹੈ। ਪੇਸ਼ੇ ਤੋਂ ਟੀਚਰ ਰਹਿ ਚੁੱਕੇ ਨੇ ਔਰ ਅੱਜ BSc economics ਕਰਨ ਤੋਂ ਬਾਅਦ ਇਸ ਵੇਲੇ ਕਿਸਾਨੀ ਦੇ ਵਿੱਚ ਆਪਣਾ ਹੱਥ ਅਜਮਾ ਰਹੇ ਨੇ। ਗੱਲਬਾਤ ਕਰਾਂਗੇ ਅਮਨਦੀਪ ਕੌਰ ਜੀ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬੜਾ ਅਲੱਗ ਜਿਹਾ ਲੱਗਦਾ ਕਿ BSc economics ਤਾਂ ਦੂਸਰੇ ਪਾਸੇ ਫਾਰਮਿੰਗ।
ਹਾਂਜੀ, ਨਹੀਂ, ਇਹੋ ਜਿਹੀ ਤੇ ਕੋਈ ਗੱਲ ਨਹੀਂ ਆ। ਪਹਿਲੀ ਗੱਲ ਤੇ ਹਰ ਮਨੁੱਖ ਇੱਕ ਪਹਿਲਾਂ ਸਟਾਰਟਿੰਗ ਤੋਂ ਕੁਦਰਤ ਦੇ ਨਾਲ ਜੁੜਿਆ ਹੁੰਦਾ ਹੈ।
ਜੀ।
ਤੇ ਮੈਂ ਜਿਸ ਤਰ੍ਹਾਂ ਜੌਬ ਕੀਤੀ, ਜੌਬ ਟੀਚਿੰਗ ਕਰਦੀ ਰਹੀ ਹਾਂ, ਉੱਥੋਂ ਬੜਾ ਕੁਝ ਸਿੱਖਿਆ ਵੀ, ਸਿੱਖਣ ਨਾਲ ਮਿਲਿਆ ਮੈਨੂੰ। ਪਰ ਨਾਲ ਦੇ ਵਿੱਚ ਥੋੜੀ ਜਿਸ ਤਰ੍ਹਾਂ ਹੈਲਥ ਇਸ਼ੂ ਹੋਣ ਦੇ ਕਰਕੇ ਉਸ ਤੋਂ ਬਾਅਦ ਮੈਨੂੰ ਕੁਦਰਤ ਦੇ ਵਿੱਚ ਇੰਜ ਲੱਗਾ ਕਿ ਮੇਰੀ ਜੋ ਬਿਮਾਰੀ ਦੀ ਜੋ ਮੇਰੀ ਸੋਲਿਊਸ਼ਨ ਹੈ ਜਾਂ ਮੈਨੂੰ ਠੀਕ ਹੋਣ, ਮੈਂ ਕੁਦਰਤ ਵਿੱਚ ਹੀ ਆ ਸਕਦੀ ਹਾਂ। ਜਦੋਂ ਮੈਂ ਇੱਥੇ ਆਈ, ਮੈਨੂੰ ਕੁਦਰਤ ਨੇ ਪਹਿਲਾਂ ਤੇ ਪ੍ਰੋਪਰ ਠੀਕ ਕੀਤਾ। ਬਹੁਤ ਜ਼ਿਆਦਾ ਮੈਡੀਸਨ ਖਾਂਦੀ ਸੀ, ਹੁਣ ਇਸ ਟਾਈਮ ਮੈਂ ਕੋਈ ਵੀ ਮੈਡੀਸਨ ਨਹੀਂ ਲੈ ਰਹੀ, ਕਾਫੀ ਸਾਲਾਂ ਤੋਂ ਮੈਂ ਖਾ ਰਹੀ ਸੀ। ਤੇ ਕੁਦਰਤ ਨੇ ਠੀਕ ਕਰਕੇ ਫਿਰ ਹੌਲੀ ਹੌਲੀ ਮੈਨੂੰ ਆਪਣੇ ਨਾਲ ਜੋੜਿਆ। ਜਦੋਂ ਕੁਦਰਤ ਦੇ ਨਾਲ ਜੁੜ ਕੇ ਸਾਰਾ ਕੁਝ ਦੇਖ ਕੇ ਫਿਰ ਕਿਉਂ ਨਾ ਇੱਕ ਇਹ ਪਾਸਾ ਸੀ ਕਿ ਕੁਛ ਨਾ ਕੁਛ ਕੋਈ ਨਾ ਕੋਈ ਆਪਾਂ ਕੰਮ ਵੀ ਨਾਲ ਸ਼ੁਰੂ ਕੀਤਾ ਜਾਵੇ ਜਿਹੜਾ ਕੁਦਰਤੀ ਤਰੀਕੇ ਨਾਲ ਹੋਵੇ, ਕਿਉਂਕਿ ਮੈਂ ਇਹ ਚੀਜ਼ ਦੇਖੀ ਸੀ ਕਿ ਤੁਸੀਂ ਕੋਈ ਵੀ ਬਿਮਾਰੀ ਨਾਲ ਜੂਝ ਰਹੇ ਹੋ, ਤੁਹਾਡੀ ਉਹਦੇ ਵਿੱਚ ਡਾਈਟ, ਖੁਰਾਕ ਸਭ ਤੋਂ ਪਹਿਲੀ ਨੰਬਰ ਤੇ ਹੁੰਦੀ ਹੈ, ਖਾਣ ਪੀਣ, ਤੁਹਾਡਾ ਆਲਾ ਦੁਆਲਾ।
ਜੀ ਜੀ ਜੀ
ਉਹਦੇ ਵਿੱਚ ਗੁੜ ਜਿਸ ਤਰ੍ਹਾਂ ਅਸੀਂ ਕੱਢ ਰਹੇ ਸੀ ਤੇ ਗੁੜ ਦੇ ਇਹ ਸੀ ਕਿ ਜੇਕਰ ਮੈਨੂੰ ਇਹ ਅਸੀਂ ਸਾਰਾ ਪ੍ਰੋਸੈਸ ਜਿਸ ਤਰ੍ਹਾਂ ਕਰਦੇ ਹਾਂ ਤੇ ਇਹ ਸੀ ਕਿ ਜੇਕਰ ਅਸੀਂ ਆਪ ਖਾ ਰਹੇ ਹਾਂ ਤੇ ਕਿਉਂ ਨਾ ਅਸੀਂ ਇਹੋ ਹੀ ਚੰਗੀ ਚੀਜ਼, ਕਿਉਂਕਿ ਮੈਨੂੰ ਇਸ ਚੀਜ਼ ਦਾ ਖੁਰਾਕ ਨੇ ਹੀ ਬੜਾ ਵਧੀਆ ਮੈਨੂੰ ਠੀਕ ਕੀਤਾ ਹੈ, ਤੇ ਅਸੀਂ ਕਿਉਂ ਨਾ ਸਮਾਜ ਨੂੰ ਇਸ ਦਾ ਹਿੱਸਾ ਬਣਾਈਏ।
ਤੇ ਤੁਸੀਂ ਗੁੜ ਤਿਆਰ ਕਰਦੇ ਹੋ ਆਪਣਾ?
ਗੁੜ ਤਿਆਰ ਮੈਂ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਰਲ ਕੇ, ਉਹਨਾਂ ਦੇ ਯੋਗਦਾਨ ਮਦਦ ਦੇ ਨਾਲ, ਤਾਂ ਇਹਦੀ ਮੈਂ ਵੈਸੇ KVK ਤੋਂ ਟ੍ਰੇਨਿੰਗ ਵੀ ਲਈ ਹੋਈ ਹੈ।
ਅੱਛਾ, ਤਾਂ ਇਹ ਗੁੜ ਤੁਸੀਂ ਖੁਦ ਤਿਆਰ ਕਰਦੇ ਹੋ?
ਹਾਂਜੀ।
ਅੱਛਾ ਮੈਮ, ਤੁਹਾਡਾ ਬੇਸਿਕਲੀ ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਸੀ ਔਰ ਕਿਵੇਂ ਇੱਧਰ ਮੋੜਾ ਪਿਆ? ਇਹ ਸਭ ਤੋਂ ਵੱਡਾ ਸਵਾਲ ਹੈ।
ਸਰ, ਮੈਂ BSc economics ਕੀਤੀ ਹੋਈ ਹੈ ਗ੍ਰੈਜੂਏਸ਼ਨ, ਬਾਅਦ ਵਿੱਚ ਮੈਂ MA economics ਵੀ ਕੀਤੀ ਹੈ, ਬਟ ਉਹਦੀ ਫਾਈਨਲ ਨਹੀਂ ਮੈਂ ਕਰ ਪਾਈ, ਐਂਡ NTT also.
ਫਿਰ ਜਦੋਂ ਬੱਚੇ ਛੋਟੇ ਸੀ, ਜ਼ਰੂਰਤ ਵੀ ਸੀ ਜੌਬ ਦੀ, ਜੌਬ ਕੀਤੀ ਹੈ। ਤੇ ਉੱਥੇ ਜੌਬ ਇਹ ਹੈ ਕਿ ਜੇ ਤੁਸੀਂ ਪੜ੍ਹਦੇ ਹੋ, ਕੋਈ ਵੀ ਕੰਮ ਸ਼ੁਰੂ ਕਰਦੇ ਹੋ, ਉਹਦੇ ਲਈ ਤੁਹਾਨੂੰ ਗਿਆਨ ਜ਼ਰੂਰੀ ਹੁੰਦਾ ਹੈ। ਤੇ ਗਿਆਨ ਵੀ ਲਿਆ, ਨਾਲ ਫੈਲਾਇਆ ਵੀ ਹੈ, ਬੱਚਿਆਂ ਨੂੰ ਵੀ ਦਿੱਤਾ। ਫਿਰ ਬਾਅਦ ਵਿੱਚ ਫਿਰ ਇਸ ਸਟੇਜ ਤੇ ਆ ਕੇ ਜਦੋਂ ਕਿ ਕੁਛ ਨਾ ਕੁਛ ਲਾਈਫ ਦੇ ਵਿੱਚ ਤੁਹਾਡੇ ਅਪ ਡਾਊਨਸ ਆਉਂਦੇ ਨੇ ਤੇ ਤੁਸੀਂ ਕੁਛ ਨਾ ਕੁਛ ਤੁਹਾਨੂੰ ਚੂਜ਼ ਕਰਨਾ ਪੈਂਦਾ ਹੈ। ਤੇ ਫਿਰ ਮੈਨੂੰ ਇਹ ਲੱਗਾ ਕਿ ਨਹੀਂ, ਇਹ ਸਭ ਕੁਦਰਤ ਦੇ ਨਾਲ ਰਹਿ ਕੇ ਅਸੀਂ ਇਹ ਤੋਂ ਕੁਛ ਨਾ ਕੁਛ ਕਮਾ ਵੀ ਸਕਦੇ ਹਾਂ ਔਰ ਆਪਣੀ ਹੈਲਥ ਵੀ ਠੀਕ।
ਅੱਛਾ, ਹੁਣ ਤੁਹਾਡੇ ਗੁੜ ਦੀ ਗੱਲ ਕਰੀਏ, ਤੁਹਾਡੇ ਗੁੜ 'ਚ ਸਪੈਸ਼ਲ ਕੀ ਹੈ, ਕੀ ਖਾਸ ਹੈ ਤੁਹਾਡੇ ਗੁੜ ਦੇ ਵਿੱਚ?
ਸਰ, ਸਪੈਸ਼ਲਿਟੀ ਬਿਲਕੁਲ ਇਹੋ ਹੀ ਆ ਕਿ ਸਾਨੂੰ ਆਪਣੇ ਆਪ ਤੇ ਇਹ ਕੌਨਫੀਡੈਂਸ ਹੈਗਾ ਕਿ ਅਸੀਂ ਇਹਦੇ ਵਿੱਚ ਕੋਈ ਵੀ ਤਰੀਕੇ ਦਾ ਕੈਮੀਕਲਸ, ਜਿਹਨੂੰ ਅੱਜ ਕੱਲ੍ਹ ਸਾਰੇ ਕਹਿੰਦੇ ਨੇ ਕਿ ਕੈਮੀਕਲਸ ਫ੍ਰੀ ਹੋਵੇ, ਕੈਮੀਕਲ ਫ੍ਰੀ ਤੇ ਇਹੋ ਹੀ ਹੈ ਕਿ ਤੁਸੀਂ ਸਟਾਰਟਿੰਗ ਤੋਂ, ਉਪਜ ਤੋਂ ਲੈ ਕੇ ਕਿਸ ਤਰ੍ਹਾਂ ਤੁਸੀਂ ਕਮਾਦ ਨੂੰ ਲਾਉਂਦੇ ਹੋ, ਉਹਦੇ ਵਿੱਚ ਤੁਸੀਂ ਕੀ ਕੁਛ ਤੇ ਉਹਦੇ ਵਿੱਚ ਤੇ ਨਹੀਂ ਕੈਮੀਕਲਸ ਪਾ ਰਹੇ। ਉਹ ਜਿਸ ਤਰ੍ਹਾਂ ਮੇਰੇ ਫਾਦਰ ਇਨ ਲਾ ਬਿਲਕੁਲ ਇਹਨਾਂ ਨੂੰ ਨੈਚੁਰਲ ਪ੍ਰੋਸੈਸ ਦੇ ਨਾਲ ਉਗਾਉਂਦੇ ਨੇ। ਫਿਰ ਅਸੀਂ ਪ੍ਰੋਪਰ ਇਹਦੇ ਵਿੱਚ ਸਾਰੇ ਸਾਡੇ ਪਰਿਵਾਰ ਦੇ ਮੈਂਬਰ ਇਕੱਠੇ ਹੁੰਦੇ ਨੇ, ਫਿਰ ਅਸੀਂ ਇਹਦਾ ਰੋਹ ਕੱਢਦੇ ਨੇ ਘਰ ਦੇ ਵਿੱਚ ਹੀ ਆ। ਫਿਰ ਅਸੀਂ ਜਸਟ ਨੈਕਸਟ ਪ੍ਰੋਸੈਸ ਜਿਸ ਤਰ੍ਹਾਂ ਹੁੰਦਾ, ਚੁੰਬੇ ਦੇ ਉੱਤੇ ਸਾਰਾ ਪ੍ਰੋਸੈਸ ਕੀਤਾ ਜਾਂਦਾ ਹੈ। ਪਰ ਸਾਨੂੰ ਇਹਦੀ ਪਿਓਰਿਟੀ ਹੁੰਦੀ ਹੈ ਕਿ ਇਹਦੇ ਵਿੱਚ ਸਿਰਫ ਸਵਾਏ ਅਸੀਂ ਕੁਕਿੰਗ ਜੋ ਸਾਡਾ ਸੋਡਾ ਹੁੰਦਾ ਲਿਟਲ ਬਿਟ, ਉਹ ਵੀ ਜਸਟ ਅਸੀਂ ਉਹਦੀ ਮੈਲ ਉਤਾਰਨ ਲਈ ਉਹ ਯੂਜ਼ ਕਰਦੇ ਹਾਂ। ਤੇ ਅਸੀਂ ਇਹ ਹੁੰਦੇ ਕਿ ਜੋ ਅਸੀਂ ਆਪ ਖਾ ਰਹੇ ਹਾਂ, ਉਹ ਹੀ ਇਹ ਸਮਾਜ ਨੂੰ ਦੇ
ਅੱਛਾ, ਇਹ ਤੁਹਾਡੇ ਗੁੜ ਦੀ ਇੱਕ ਚੀਜ਼ ਹੈ ਸਪੈਸ਼ਲਿਟੀ ਮੈਂ ਦੇਖ ਰਿਹਾ ਕਿ ਤੁਹਾਡੇ ਗੁੜ ਦਾ ਕਲਰ ਬੜਾ ਨੈਚੁਰਲ ਜਿਹਾ ਕਰ, ਇਹ 'ਚ ਰੰਗ ਪਿਆ ਜਾਂ ਕੁਝ ਵੈਸੇ ਹੀ?
ਨਥਿੰਗ ਸਰ ਜੀ, ਮੈਂ ਪਹਿਲੇ ਨੰਬਰ ਤੇ ਕਿਹਾ ਕਿ ਇਹਦੇ ਵਿੱਚ ਸਵਾਏ ਤੁਹਾਨੂੰ
ਜੀ, ਵਾਹ, ਅੱਛਾ।
ਸਵਾਏ ਤੁਸੀਂ ਕੁਕਿੰਗ ਸੋਡਾ ਲਿਟਲ ਬਿਟ, ਉਹ ਤੋਂ ਇਲਾਵਾ ਤੁਸੀਂ ਇਹਦੇ ਵਿੱਚ ਕੁਝ ਨਹੀਂ ਪਾਓਗੇ ਤਾਂ ਤੁਸੀਂ ਖਾ ਕੇ ਹੀ ਦੇਖ ਸਕਦੇ ਹੋ।
ਅੱਛਾ, ਇਹ ਜਿਹੜੇ ਤੱਤ ਨੇ ਇਹਦੇ, ਇਹ ਤੱਤ ਕੀ ਨੇ ਇਹ ਜਿਹੜੇ ਖਾਸ ਅਸੀਂ ਅੰਦਰ ਦੇਖ ਰਹੇ ਹਾਂ ਇਹਦੇ?
ਇਹ ਸਰ, ਜਿਸ ਤਰ੍ਹਾਂ ਜਿੰਨੀ ਕਿ ਮੈਨੂੰ ਨੌਲੇਜ ਹੈ, ਇਹਦੇ ਵਿੱਚ ਅਸੀਂ ਕਹਿੰਦੇ ਆ ਕਿ ਇਹਨੂੰ ਇਹਦੇ ਚ ਕਣ, ਹਨਾ, ਕਣ।
ਕਣ, ਕਣ।
ਕਣ ਕਹਿੰਦੇ ਆ ਨਾ। ਉਹ ਜਿਸ ਤਰ੍ਹਾਂ ਮੈਂ ਜਿੰਨਾ ਵੀ ਆਪਣੇ ਕੁਲੀਗ ਨੂੰ ਸੇਲ ਕਰਦੀ ਹਾਂ, ਉਹ ਸਭ ਤੋਂ ਪਹਿਲਾਂ ਇਹੋ ਹੀ ਚੀਜ਼ ਵੇਖਦੇ ਨੇ ਕਿ ਮੈਮ, ਤੁਹਾਡਾ ਮੂੰਹ ਚ ਪਾਉਂਦਿਆਂ ਹੀ ਇਹ ਖੁਰ ਜਾਂਦਾ ਹੈ। ਤੇ ਜਿਨ੍ਹਾਂ ਨੂੰ ਇਸ ਦੀ ਨੌਲੇਜ ਹੈ ਤੇ ਉਹ ਬਹੁਤ ਇਹਦੇ ਨਾਲ ਇਹਨੂੰ ਆਰਡਰ ਕਰਦੇ ਨੇ। ਔਰ ਮੈਂ ਖੁਸ਼ ਹਾਂ ਕਿ ਅਸੀਂ ਬਿਲਕੁਲ ਨੈਚੁਰਲ ਪ੍ਰੋਸੈਸ ਦੇ ਨਾਲ ਤਿਆਰ ਕਰਦੇ ਹਾਂ ਔਰ ਲੋਕ ਇਹਨੂੰ ਪਸੰਦ ਕਰ ਰਹੇ।
ਅੱਛਾ, ਇਹ ਗੁੜ ਦੀ ਸਭ ਤੋਂ ਵੱਡੀ ਗੁਣਵੱਤਾ ਦੇ ਅੰਦਰਲੇ ਪਾਰਟ ਤੋਂ ਹੁੰਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ, ਤੇ ਇਹ ਬਿਲਕੁਲ ਓਰੀਜਨਲ ਹੈ।
ਸਰ, ਓਰੀਜਨਲ ਬਿਲਕੁਲ। ਮੈਂ ਤੁਹਾਨੂੰ ਕਹਿ ਰਹੀ ਨਾ ਕਿ ਮੈਨੂੰ ਜਸਟ ਦੇਖੋ, ਜੇ ਇੱਕ ਪੇਸ਼ੈਂਟ ਆਪਣੀ ਦਵਾਈ ਦਾ ਦੱਸਣ ਦਿਆ ਹੈ ਰਾਜ ਕਿ ਅਸੀਂ ਚਾਹ ਵੀ ਇਹਦੀ ਬਣਾਉਂਦੇ ਹਾਂ, ਅਸੀਂ ਦਹੀਂ ਦੇ ਵਿੱਚ ਵੀ ਆ, ਤੇ ਜਦੋਂ ਤੱਕ ਸਾਡਾ ਯੂਜ਼ ਹੁੰਦਾ ਹੈ ਤੇ ਅਸੀਂ ਹਰ ਚੀਜ਼ ਦੇ ਵਿੱਚ ਇਹ ਜਿੱਥੇ ਮਿੱਠੇ ਦੀ ਜ਼ਰੂਰਤ ਹੁੰਦੀ ਹੈ, ਅਸੀਂ ਗੁੜ ਹੀ ਯੂਜ਼ ਕੀਤਾ।
ਅੱਛਾ, ਤੇ ਹੁਣ ਤੁਸੀਂ ਇਹ ਤੁਹਾਡਾ ਇੱਕ ਕਹੀਏ ਖੇਤੀ ਹੈ ਜਾਂ ਪ੍ਰੋਫੈਸ਼ਨ ਹੈ ਜਿਸ ਨੂੰ ਸ਼ੁਰੂਆਤ?
ਇਹ ਦੋਵੇਂ ਚੀਜ਼ਾਂ ਹੀ ਹੈ ਸਰ। ਪਹਿਲਾਂ ਤਾਂ ਇਹੋ ਹੀ ਹੈ ਕਿ ਕੁਦਰਤ, ਫਿਰ ਉਹਦੇ ਸਾਨੂੰ ਖੇਤੀਬਾੜੀ ਦਿੱਤੀ। ਹੁਣ ਜਿਵੇਂ ਕਹਿੰਦੇ ਕਿ ਜੀਵਨ ਦੇ ਜੀ ਲਈ ਤੁਹਾਨੂੰ ਕੋਈ ਨਾ ਕੋਈ ਕਾਰੋਬਾਰ ਜ਼ਰੂਰ ਕਰਨਾ ਪੈਂਦਾ। ਤੇ ਇਹ ਜ਼ਰੂਰ ਹੁਣ ਸਾਡਾ ਅੱਗੋਂ ਪਰਮਾਤਮਾ ਕਰੇ ਅਸੀਂ ਇਹਨੂੰ ਹੋਰ ਵਧਾ ਸਕੀਏ।
ਨਹੀਂ, ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਮੇਰਾ ਗੁੜ ਕਾਫੀ ਪਿਓਰ ਹੈ। ਔਰ ਇਸ ਦੇ ਵਿੱਚ ਕਲਰ ਦੇ ਕੰਬੀਨੇਸ਼ਨ ਤੋਂ ਹੀ ਕਾਫੀ ਕੁਝ ਪਤਾ ਲੱਗ ਜਾਂਦਾ ਕਿ ਅੱਛਾ, ਇਹਦੀ ਫਿਰ ਕਿੰਨੇ ਏਕੜ ਦੇ ਵਿੱਚ ਤੁਸੀਂ ਫਿਲਹਾਲ ਖੇਤੀ ਕਰ ਰਹੇ ਹੋ?
ਹਾਂਜੀ ਸਰ। ਹਾਂਜੀ ਹਾਂਜੀ ਸਰ। ਸਰ, ਹਜੇ ਤੇ ਲਿਟਲ ਸਾਡੀਆਂ 6 ਕਨਾਲ ਦੇ ਵਿੱਚ ਇਹ ਕੰਮ ਹੈ ਚੱਲ ਰਿਹਾ ਤੇ ਉਹਦੇ ਵਿੱਚ ਅਸੀਂ ਥੋੜਾ ਥੋੜਾ ਹੋਰ, ਜੇਕਰ ਸਾਨੂੰ ਇਹਦਾ ਹੋਰ ਮਿਲਦਾ, ਅੱਛੇ ਰਿਜ਼ਲਟ ਮਿਲਦੇ ਆ, ਤਾਂ ਅਸੀਂ ਇਹਨੂੰ ਹੋਰ ਵਧਾਵਾਂਗੇ।
ਹੂੰ ਹੂੰ ਹੂੰ
ਜਿਸ ਤਰ੍ਹਾਂ ਅਸੀਂ ਇਹਦੇ ਨਾਲ ਇਹ ਹੈ ਕਿ ਜਿੱਥੇ ਪਾਪਾ, ਫਾਦਰ ਇਨ ਲਾ ਮੇਰੇ ਕਮਾਦ ਲਗਾਉਂਦੇ ਨੇ, ਉਹਦੇ ਤੋਂ ਨਾਲ ਉਹ ਮਲਟੀ ਗ੍ਰੇਨਸ, ਜਿਸ ਤਰ੍ਹਾਂ ਹੋਰ ਫਸਲਾਂ ਵਿੱਚੋਂ ਲੈਂਦੇ ਨੇ ਇਹਨਾਂ ਦੇ ਨਾਲ।
ਹੂੰ ਤੇ ਇਹ ਕੀ?
ਇਹ ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਪਰਿਵਾਰ, ਸਾਡੇ ਵੱਡੇ ਨਾਲ ਨੇ ਉਹਨਾਂ ਦੇ। ਮੈਂ ਤੇ ਇਹਦੇ ਵਿੱਚੋਂ ਕੁਝ ਵੀ, ਜਸਟ ਤੁਸੀਂ ਕਹਿ ਲਓ ਕਿ ਇੱਕ ਟੀਚਿੰਗ ਏਡ ਦੇ ਵਿੱਚੋਂ ਅਸੀਂ ਖੇਤੀਬਾੜੀ 'ਚ ਮੈਂ ਬਿਲਕੁਲ ਵੀ ABC ਨਹੀਂ ਸੀ ਜਾਣਦੀ ਇਹਦੀ।
ਹੂੰ
ਮੇਰੇ ਫਾਦਰ ਇਨ ਲਾ ਹੀ ਹੈ ਕਿ ਜਿਹੜੇ ਸਾਨੂੰ ਸਿਖਾ ਰਹੇ ਨੇ, ਔਰ ਇਹ ਸਾਡੀ ਅਗਲੀ ਜਨਰੇਸ਼ਨ ਲਈ ਵੀ ਬੜਾ ਵਧੀਆ ਹੈ ਕਿ ਜਦੋਂ ਸਾਡੇ ਵੱਡੇ ਹੁੰਦੇ, ਜਿਨ੍ਹਾਂ ਨੂੰ ਅਸੀਂ ਇੱਕ ਸਾਈਡ ਤੇ ਜਾਂ ਅਸੀਂ ਨਹੀਂ ਉਹਨਾਂ ਨੂੰ ਸੁਣਦੇ, ਤੇ ਉਹਨਾਂ ਕੋਲ ਖਜ਼ਾਨਾ ਆ ਕਿ ਅਸੀਂ ਕੁਦਰਤ ਦੇ ਨਾਲ, ਉਹਨਾਂ ਨੂੰ ਪਤਾ ਆ।
ਹੂੰ
ਠੀਕ ਹੈ, ਨਵੀਂ ਟੈਕਨੀਕ ਯੂਜ਼ ਕਰਨੀ ਚਾਹੀਦੀ ਹੈ, ਨਾਲ ਵੱਡਿਆਂ ਦਾ ਤਜਰਬਾ ਵੀ ਜ਼ਰੂਰ ਲੈਣਾ।
ਅੱਛਾ, ਇਹ ਸ਼ੱਕਰ ਵੀ ਤਿਆਰ ਕਰਦੇ ਹੋ ਨਾਲ ਜੀ?
ਹਾਂਜੀ ਹਾਂਜੀ ਸਰ, ਇਹ ਵੀ ਸਾਡੀ ਨਾਲ ਨਾਲ ਤਿਆਰ ਹੋ ਰਹੀ ਹੈ ਕਿ ਅਸੀਂ ਇਹਨੂੰ ਵੀ ਵਧਾਈਏ ਅੱਗੋਂ ਅੱਗੋਂ ਹੋਰ ਇਹਨਾਂ ਦੀਆਂ ਚੀਜ਼ਾਂ।
ਜੀ। ਅੱਛਾ, ਇਹਦੇ ਫਿਰ ਗੋਡੀ ਵਗੈਰਾ ਫਿਰ ਆਪ ਕਰਦੇ ਹੋ ਜੀ ਸਾਰੀ?
ਹਾਂਜੀ ਹਾਂਜੀ, ਸਭ ਕੁਝ ਸਰ।
ਹੂੰ
ਨਾਲੇ ਇਹ ਐਕਸਰਸਾਈਜ਼ ਬੜੀ ਵਧੀਆ ਹੋ ਜਾਂਦੀ ਹੈ।
ਅੱਛਾ, ਗੋਡੀ ਨਾਲ ਐਕਸਰਸਾਈਜ਼ ਅੱਛੀ ਹੋ ਜਾਂਦੀ ਹੈ ਜੀ।
ਮਤਲਬ ਤੁਸੀਂ ਕੰਮ ਕਰੋਗੇ, ਤੁਹਾਨੂੰ ਮੇਰੇ ਖਿਆਲ ਜਿਮ ਜਾਣ ਦੀ ਜ਼ਰੂਰਤ ਨਹੀਂ ਹੈ, ਜੇਕਰ ਤੁਸੀਂ ਕੁਦਰਤ ਦੇ ਨਾਲ ਜੁੜੇ ਹੋ।
ਅੱਛਾ, ਤਾਂ ਇਹ ਸ਼ੱਕਰ ਵੀ ਤੁਹਾਡੀ ਆਪਣੀ ਹੈ ਜੀ ਬਿਲਕੁਲ?
ਹਾਂਜੀ ਹਾਂਜੀ ਸਰ, ਬਿਲਕੁਲ, ਐਵਰੀਥਿੰਗ ਜੋ ਵੀ ਇੰਨੇ ਕੁ ਹਜੇ ਥੋੜੇ ਜਿਹੇ ਅਸੀਂ ਸ਼ੁਰੂ ਕੀਤਾ ਹੈ ਸ਼ੱਕਰ ਤੋਂ, ਜਿਸ ਤਰ੍ਹਾਂ ਮੈਂ ਥੋੜਾ ਸਿੱਖਿਆ ਸੀ, ਅਸੀਂ ਗੱਚਕ ਦਾ ਵੀ ਚਲੋ ਹੌਲੀ ਹੌਲੀ ਸਿੱਖਾਂਗੇ, ਕਰ ਕਰਕੇ ਪਤਾ ਲੱਗੇਗਾ।
ਹੂੰ ਜੀ ਜੀ। ਤਾਂ ਇਹ ਕਿੰਨਾ ਕੁ ਮੈਡਮ ਇੱਕ ਟੋਟਲੀ ਡਿਫਰੈਂਟ ਫਿਨੋਮੀਨਾ ਹੁੰਦਾ ਹੈ, ਕਿਉਂਕਿ ਜਿਹੜੀ ਪੜ੍ਹਾਈ ਹੁੰਦੀ ਉਹ ਇੱਕ ਮਤਲਬ ਲਿਮਟਿਡ ਜਿਹਾ ਹੁੰਦੇ ਆ ਉਹਨੂੰ ਪੜ੍ਹਾਉਣਾ, ਇਹ ਇੱਕ ਸਮਾਰਟ ਵਰਕ ਹੈ, ਇੱਕ ਮਿਹਨਤ ਹੈ ਜਿਹਨੂੰ ਤੁਸੀਂ ਕਰ ਰਹੇ ਹੋ ਇਸ ਵੇਲੇ।
ਓਬਵੀਅਸਲੀ ਸਰ, ਇਹ ਮੈਂ ਨਹੀਂ ਕਹਿੰਦੀ, ਸਾਰਾ ਕੁਝ ਹੀ ਵਧੀਆ, ਕੋਈ ਆਪਣੀ ਐਜੂਕੇਸ਼ਨ ਨੂੰ ਕਿਸੇ ਹੋਰ ਸਾਈਡ ਤੇ ਬਿਜ਼ਨਸ ਤੇ ਲਗਾਉਂਦਾ ਹੈ।
ਹੂੰ
ਇਹ ਡਿਪੈਂਡ ਕਰਦਾ ਹੈ ਕਿ ਤੁਹਾਡੀ ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈ। ਹੁਣ ਮੈਨੂੰ ਜਦੋਂ ਸੀ, ਮੈਨੂੰ ਉਦੋਂ ਜ਼ਰੂਰਤ ਸੀ ਜੌਬ ਦੀ, ਮੈਂ ਜੌਬ ਕੀਤੀ, ਉਹਦੇ ਤੋਂ ਆਪਣੇ ਚਲੋ ਜੋ ਵੀ ਅਸੀਂ ਆਪਣੇ ਘਰ-ਬਾਰ ਦਾ ਗੁਜ਼ਾਰਾ ਕਰਦੇ ਸੀ, ਸਾਈਡ ਬਾਈ ਸਾਈਡ ਮੇਰੇ ਜਿਸ ਤਰ੍ਹਾਂ ਫਾਦਰ ਇਨ ਲਾ, ਤੁਹਾਨੂੰ ਪਤਾ ਹੈ ਕਿ ਉਹ ਬੈਂਕ ਮੈਨੇਜਰ ਰਿਟਾਇਰਡ ਨੇ, ਉਹਨਾਂ ਨੇ ਇਸ ਕੰਮ ਨੂੰ ਚੂਜ਼ ਕੀਤਾ, ਚਾਹੇ ਤਾਂ ਇਸ ਚੀਜ਼ ਤੋਂ ਸ਼ਹਿਰ ਦੇ ਨਾਲ ਜਾ ਸਕਦੇ ਸੀ, ਉਹਨਾਂ ਨੇ ਚੂਜ਼ ਕੀਤਾ, ਉਹ ਇੱਥੇ ਮਿਹਨਤ ਕਰਦੇ ਰਹੇ ਤੇ ਸ਼ਾਇਦ ਇਹ ਹੈਲਥ ਇਸ਼ੂ ਹੋਣ ਦੇ ਕਰਕੇ ਹੀ ਅਸੀਂ ਇੱਧਰ ਆਏ ਹਾਂ।
ਹੂੰ ਜੀ ਜੀ ਜੀ।
ਔਰ ਮੈਂ ਇਹ ਚੀਜ਼ ਕਹਿੰਦੀ ਹਾਂ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਸਾਡੀ ਜਨਰੇਸ਼ਨ ਵੀ ਕਹਿ ਲਓ, ਜਨਰੇਸ਼ਨ ਕਹਿ ਲਓ ਜਾਂ ਕਿਸੇ ਵੀ ਪਰਸਨ ਦੇ ਵਿੱਚ ਜਿਸ ਤਰ੍ਹਾਂ ਡਿਪਰੈਸ਼ਨ, ਐਂਜ਼ਾਈਟੀ ਕਾਫੀ ਹੱਦ ਤੱਕ ਹੈ, ਤੇ ਉਹ ਚੀਜ਼ ਨੂੰ ਅਸੀਂ ਕਰਨ ਦੇ ਲਈ ਸਾਨੂੰ ਇਹ ਤੋਂ ਵਧੀਆ ਚੀਜ਼ ਮੈਂ ਨਹੀਂ ਸਮਝਦੀ ਕਿ ਕੁਝ ਵੀ ਹੈ।
ਚੰਗੀ ਚੀਜ਼ ਖਵਾ ਰਹੇ ਹੋ।
ਕਿਉਂਕਿ ਮੇਰੇ ਲਈ ਵੀ ਬੜਾ ਮੁਸ਼ਕਲ ਸੀ ਜਦੋਂ ਮੈਂ ਜੌਬ ਛੱਡੀ ਸੀ, ਇੱਕ ਚੰਗੀ ਇਨਕਮ ਮੈਂ ਛੱਡ ਕੇ।
ਹਾਂ ਬਿਲਕੁਲ, ਕਿਉਂਕਿ ਇੱਕ ਅਲੱਗ ਦੋਨੋਂ ਅਸੀਂ ਅੰਗਰੇਜ਼ੀ ਜਿਹਨਾਂ "two parallel lines never met", ਤਾਂ ਇਹ ਅਲੱਗ ਇਹ ਉਹੀ ਚੀਜ਼ ਹੈ ਜਿਹਨੂੰ ਤੁਸੀਂ ਪ੍ਰੂਵ ਕਰ ਰਹੇ ਹੋ।
ਯੈਸ ਸਰ, ਮੈਂ ਬਿਲਕੁਲ ਇਹ ਕਹਾਂਗੀ, ਮੇਰੀ ਆਪਣੀ ਐਗਜ਼ਾਮਪਲ, ਮੈਂ ਤੇ ਆਪਣੀ ਐਗਜ਼ਾਮਪਲ ਨੂੰ ਇਹ ਚੀਜ਼ ਕਹਿੰਦੀ ਕਿ ਜਿਸ ਤਰ੍ਹਾਂ ਮੈਨੂੰ ਕੁਦਰਤ ਨੇ ਜੇਕਰ ਮੈਨੂੰ ਉਹਨਾਂ ਦਵਾਈਆਂ ਤੋਂ, ਜਿੱਥੇ ਮੈਨੂੰ ਲੱਗਦਾ ਸੀ ਕਿ ਮੈਂ ਨਹੀਂ, ਸ਼ਾਇਦ ਲਾਸਟ ਸਟੇਜ ਤੇ ਸੀ ਆਪਣੀ, ਮੈਨੂੰ ਕਈ ਵਾਰ ਲੱਗਦਾ ਸੀ ਕਿ ਨਹੀਂ, ਇਹ ਤੋਂ ਵੱਧ ਮੈਨੂੰ ਨਹੀਂ ਲੱਗਦਾ ਕਿ ਮੈਂ ਜੀ ਪਾਵਾਂਗੀ। ਉਹ ਤੋਂ ਬਾਅਦ ਜਦੋਂ ਮੈਨੂੰ ਕੁਦਰਤ ਆਪਣੇ ਆਪ ਇੱਥੇ ਲੈ ਕੇ ਆਈ ਔਰ ਇਹਦੇ ਵਿੱਚ ਰਹਿਣ ਦੇ ਨਾਲ ਮੈਨੂੰ ਆਪਣੇ ਜਿਸ ਤਰ੍ਹਾਂ ਚਾਚਾ ਜੀ ਹੁਣੀ ਨੇ, ਇਹਨਾਂ ਦਾ ਲਾਈਫ ਸਟਾਈਲ, ਮੇਰੇ ਫਾਦਰ ਇਨ ਲਾ ਦਾ, ਮੈਨੂੰ ਸਿਖਾਉਂਦਾ ਗਿਆ।
ਅੱਛਾ, ਮਿਹਨਤ ਖੁਦ ਕਰ ਰਹੇ ਹੋ ਸਾਰੀ? ਮਿਹਨਤ ਖੁਦ ਹੀ ਕਰ ਰਹੇ ਹੋ ਜੀ ਸਾਰੀ?
ਇਹ ਤੇ ਹੈ ਕਿ ਮਤਲਬ ਉਹੀ ਗੱਲ ਚੀਜ਼ ਆ ਜਾਂਦੀ, ਮੈਂ ਫਿਰ ਬਾਰ-ਬਾਰ ਹੀ ਕਵਾਂਗੀ, ਸ਼ਾਇਦ ਤੁਹਾਨੂੰ ਰਿਪੀਟਡ ਲੱਗੇ। ਮੈਂ ਜਿਸ ਬਿਮਾਰੀ ਚੋਂ ਨਿਕਲੀ ਹਾਂ ਜਾਂ ਮੈਂ ਕਹਿ ਸਕਦੀ ਮੈਨੂੰ ਕੁਦਰਤ ਨੇ ਕੱਢਿਆ ਸਾਰਿਆਂ ਨਾਲ ਰਲਾ ਕੇ, ਮੈਂ thanks ਹਾਂ ਕਿ ਮੇਰੇ ਲਈ ਇਹ ਚੀਜ਼ ਸਭ ਤੋਂ ਵਧੀਆ।
ਤਾਂ ਹੁਣ ਤੁਸੀਂ ਸਾਨੂੰ ਚੰਗੀ ਚੀਜ਼ ਖਿਲਾਓਗੇ ਜੀ?
ਜ਼ਰੂਰ, ਜ਼ਰੂਰ ਸਰ, ਤੁਸੀਂ ਲਓ।
ਜੀ ਬਿਲਕੁਲ, ਨਹੀਂ, ਨਹੀਂ, ਬਿਲਕੁਲ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਕਿ ਇੱਕ ਟਰਾਂਸਫਾਰਮੇਸ਼ਨ ਜਿਹੜੀ ਹੈ ਲਾਈਫ ਦੀ ਇੱਥੇ ਹੋਈ ਹੈ। ਔਰ ਤੁਸੀਂ ਦੇਖੋ ਕਿ ਗੁੜ ਦੀ, ਮੈਡਮ, ਇੱਕ ਚੰਗੇ ਗੁੜ ਦੀ ਨਿਸ਼ਾਨੀ ਕੀ ਹੁੰਦੀ ਹੈ, ਜਿਸ ਤਰ੍ਹਾਂ
ਸਰ, ਜਿੱਥੋਂ ਤੱਕ ਮੈਂ ਸਿੱਖਿਆ ਆ, ਮੈਨੂੰ ਤੇ ਇਹ ਹੈ ਕਿ ਸਭ ਤੋਂ ਪਹਿਲਾਂ ਕਿ ਉਸ ਸਟਾਰਟਿੰਗ ਆ ਜਾਂਦੀ ਕਿ ਅਸੀਂ ਚਲੋ ਜਿਸ ਤਰ੍ਹਾਂ ਕਹਿੰਦੇ ਨਾ ਕਿ ਗੁੜ ਲੈ ਲੈਂਦੇ, ਉਹਦਾ ਫਸਟ ਪ੍ਰੋਸੈਸ ਬੇਸਿਕ ਉਹ ਕਿਸ ਤਰ੍ਹਾਂ ਉਹਨੂੰ ਤਿਆਰ ਕੀਤਾ ਗਿਆ। ਔਰ ਮੈਨੂੰ ਜਿੱਥੋਂ ਤੱਕ ਦੱਸਿਆ ਗਿਆ ਕਿ ਚਲੋ ਇਹਦੇ ਵਿੱਚ ਇੰਨਾ ਕੁਛ ਤੇ ਨਹੀਂ ਪਾਉਂਦੇ, ਬਟ ਉਹਨੂੰ ਤਿਆਰ ਕਰਨ ਦਾ ਤਰੀਕਾ, ਉਹਨੂੰ ਜਿਸ ਤਰ੍ਹਾਂ ਗੋਡੀ ਕਰਨ ਦਾ, ਉਹਦੇ ਵਿੱਚ ਜਿਸ ਤਰ੍ਹਾਂ ਜੈਵਿਕ ਆਪਾਂ ਪਾਉਂਦੇ ਖਾਦ ਵਗੈਰਾ ਤਿਆਰ ਕਰਕੇ।
ਅੱਛਾ, ਉਹ ਇਹ ਯੂਜ਼ ਕੀਤੇ। ਪੈਸਟੀਸਾਈਡ ਤੋਂ ਰਹਿਤ ਹੈ।
ਹਾਂਜੀ ਸਰ, ਸਭ ਤੋਂ ਵੱਡੀ ਇਹ ਗੱਲ ਹੈ। ਭਾਵੇਂ ਕਿ ਹਾਂ ਸਾਨੂੰ ਥੋੜ੍ਹੀ ਮਿਲੇਗੀ ਚੀਜ਼, ਉਤਪਾਦਕ ਥੋੜ੍ਹੀ ਮਿਲੇਗੀ ਉਤਪਾਦਕਤਾ, ਪਰ ਫਿਰ ਇਹ ਚੀਜ਼ ਹੈ ਕਿ ਉਹ ਵਧੀਆ ਚੀਜ਼ ਤੁਹਾਨੂੰ ਮਿਲੇਗੀ।
ਅੱਛਾ, ਇਹ ਬਿਲਕੁਲ ਜ਼ਹਿਰ ਰਹਿਤ ਗੁੜ ਹੈ
ਇਹ ਚੀਜ਼ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਕਿ ਹੈਲਥ ਦੇ ਨਾਲ ਜੇਕਰ ਮੈਂ ਆਪਣੇ ਆਪ ਨਾਲ ਕਰਾਂਗੀ ਤੇ ਫਿਰ ਇਹ ਹੈ ਕਿ ਅਸੀਂ ਸਾਈਡ ਤੇ ਅਸੀਂ ਮੈਡੀਸਨਸ ਖਾਵਾਂਗੇ। ਇਹਨੂੰ ਬੈਟਰ ਹੈ ਥੋੜ੍ਹਾ ਖਾ ਲਓ ਪਰ ਚੰਗਾ ਖਾ ਲਓ।
ਕਮ ਖਾਏਂ, ਅੱਛਾ ਖਾਏਂ, ਇੱਕ ਬਹੁਤ ਸਾਰੀ ਦੁਕਾਨਾਂ ਦੇ ਬੋਰਡ ਲੱਗੇ ਹੁੰਦੇ। ਅੱਛਾ, ਚਲੋ, ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਹੁਣ ਅਸੀਂ ਥੋੜ੍ਹਾ ਜਿਹਾ ਤੁਹਾਨੂੰ ਪੁੱਛਣਾ ਚਾਹਾਂਗੇ ਤੇ ਕੋਈ ਅਗਰ ਕਿਸੇ ਨੇ ਤੁਹਾਡਾ ਗੁੜ ਲੈਣਾ ਹੋਵੇ ਤਾਂ ਤੁਹਾਨੂੰ ਕਿੱਥੇ ਕੰਟੈਕਟ ਕੀਤਾ ਜਾ ਸਕਦਾ? ਤੁਹਾਡੇ ਕੋਈ ਆਪਣਾ ਕੋਈ ਕੰਟੈਕਟ ਨੰਬਰ ਦੇ ਦਿਓ ਜਿਹੜਾ ਕਿ ਲੋਕ ਤੁਹਾਨੂੰ ਸੰਪਰਕ ਕਰ ਸਕਣ।
ਹਾਂਜੀ ਸਰ, ਐਕਚੁਅਲੀ ਸਾਡਾ ਫਾਰਮ ਇੱਥੇ ਹੈਗਾ ਆ ਅਜਨਾਲਾ ਰੋਡ ਤੇ, ਪਿੰਡ ਮਧੂਸ਼ੰਗਾ। ਤੇ ਇਹ ਮੇਰਾ ਫੋਨ ਨੰਬਰ ਹੈਗਾ ਸਰ 9501028790, ਅਮਨਦੀਪ ਕੌਰ ਦੇ ਨਾਂ ਤੇ। ਜੇਕਰ ਤੁਸੀਂ ਨੰਬਰ ਤੇ ਕਰੋ ਤੇ ਅਸੀਂ ਵੈਸੇ, ਜੇਕਰ ਤੁਸੀਂ ਇੱਥੋਂ ਲੈਣਾ ਚਾਹੋ ਤੇ ਇੱਥੇ ਆ ਕੇ ਲੈ ਕੇ ਜਾ ਸਕਦੇ ਹੋ। ਨਾਲ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਪ੍ਰੋਸੈਸ ਤੁਹਾਡੇ ਅੱਖਾਂ ਦੇ ਸਾਹਮਣੇ ਕਿਸ ਤਰ੍ਹਾਂ ਤਿਆਰ ਹੋ ਰਿਹਾ ਹੈ।
ਤੇ ਕੋਈ ਕਰਨਾ ਚਾਹੇ ਤੇ ਤੁਹਾਡੇ ਕੋਲ ਇੱਥੋਂ ਗੁੜ ਲੈ ਸਕਦਾ ਜੀ?
ਕਰ ਸਕਦਾ, ਇੱਥੋਂ ਲੈ ਸਕਦਾ, ਆ ਕੇ ਵੀ ਦੇਖੇ, ਤੁਹਾਨੂੰ ਆਪਣੇ ਆਪ ਫੀਲ ਹੋਏਗਾ ਕਿ ਕਿਸ ਤਰ੍ਹਾਂ ਕਿੰਨੇ ਵਧੀਆ ਪ੍ਰੋਸੈਸ ਨਾਲ ਬਣਦਾ।
ਅੱਛਾ, ਕੀ ਰੇਟ ਕੀ ਰੱਖਿਆ ਗੁੜ ਦਾ, ਸ਼ੱਕਰ ਦਾ ਜੀ?
ਸਰ, ਅਸੀਂ 120 ਰੁਪਏ ਪਰ ਕੇਜੀ ਰੱਖਿਆ ਹੋਇਆ ਹੈ।
ਗੁੜ।
ਜੇਕਰ ਸਾਡੇ ਕੋਲ ਜ਼ਿਆਦਾ ਕੋਈ ਕੁਆਂਟਿਟੀ 'ਚ ਲੈਣਾ ਚਾਹੇ ਤੇ ਫਿਰ ਅਸੀਂ ਉਹਦੇ ਨਾਲ ਥੋੜ੍ਹਾ ਘੱਟ ਵੀ ਕਰ ਲੈਂਦੇ।
ਤੇ ਸ਼ੱਕਰ ਕੀ ਰੇਟ ਰੱਖਿਆ ਜੀ?
ਸ਼ੱਕਰ ਸਾਡੀ 150 ਰੁਪਏ ਪਰ ਕੇਜੀ ਹੈ।
ਤਾਂ ਜ਼ਰੂਰ ਚੰਗੀ ਚੀਜ਼ ਦਾ ਮੌਕਾ ਦੇ।
ਸਰ, ਜ਼ਰੂਰੀ ਸਰ, ਇਹੋ ਹੀ ਚੀਜ਼ ਹੈ ਕਿ ਦੇਖੋ, ਜੇਕਰ ਅਸੀਂ ਚੰਗਾ ਦਵਾਂਗੇ, ਚੰਗਾ ਖਾਵਾਂਗੇ, ਭਾਵੇਂ ਕਿ ਅਸੀਂ ਸਲੋ ਕਰਦੇ ਹਾਂ, ਹੌਲੀ ਹੌਲੀ ਸਪੀਡ ਦੇ ਨਾਲ ਬਣਾ ਰਹੇ ਹਾਂ, ਪਰ ਸਾਨੂੰ ਇੰਨੀ ਉਮੀਦ ਹੈਗੀ ਹੈ ਕਿ ਅਸੀਂ ਥੋੜ੍ਹੇ ਤੋਂ ਸ਼ੁਰੂ ਕਰਕੇ, ਚੰਗੇ ਤੋਂ ਸ਼ੁਰੂ ਕਰਕੇ ਇਹਨੂੰ ਸਟੈਪ ਬਾਏ ਸਟੈਪ ਅਸੀਂ ਅੱਗੇ ਲੈ ਕੇ ਜਾ ਸਕਾਂਗੇ।
ਸ਼ੁਕਰੀਆ ਜੀ ਸਮਾਂ ਦੇਣ ਵਾਸਤੇ ਜੀ, ਬਹੁਤ ਬਹੁਤ ਸ਼ੁਕਰੀਆ ਅਮਨਦੀਪ ਜੀ ਤੁਹਾਡਾ। ਤਾਂ ਇਹ ਇੱਕ ਕਹਾਣੀ ਅੱਜ ਤੁਹਾਨੂੰ ਅਸੀਂ ਸਾਂਝੀ ਕੀਤੀ ਹੈ ਕਿ ਇੱਕ ਟੀਚਰ ਜੋ ਕਿ ਇੱਕ ਇਕਨੋਮਿਕਸ ਦੇ ਪ੍ਰੋਫੈਸ਼ਨ ਤੋਂ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਕੁਝ ਉਹਨਾਂ ਦੀ ਜ਼ਿੰਦਗੀ 'ਚ ਬਦਲਾਅ ਆਏ। ਉਹਨਾਂ ਨੇ ਕਿਹਾ ਕਿ ਮੈਂ ਹੁਣ ਜ਼ਿੰਦਗੀ ਦੇ ਵਿੱਚ ਉਹ ਚੀਜ਼ ਕਰਨੀ ਚਾਹੁੰਦੀ ਹਾਂ ਜਿਹਦੇ ਨਾਲ ਕਿ ਲੋਕਾਂ ਨੂੰ ਇੱਕ ਚੰਗਾ ਸੁਨੇਹਾ ਦਿੱਤਾ ਜਾਵੇ। ਤਾਂ ਸਭ ਤੋਂ ਪਹਿਲੇ ਆਪਣੇ ਘਰ ਤੋਂ ਸ਼ੁਰੂਆਤ ਕੀਤੀ, ਜ਼ਮੀਨ ਸੀ ਤੇ ਉੱਥੇ ਗੁੜ ਦੀ ਜਿਹੜਾ ਹੈ ਉਹਨਾਂ ਨੇ ਉਤਪਾਦਕ ਸ਼ੁਰੂ ਕੀਤਾ। ਗੰਨੇ ਤੋਂ ਲੈ ਕੇ, ਰੋਹ ਕੱਢਣ ਤੋਂ ਲੈ ਕੇ ਗੋਡੀ ਕਰਨ ਤੱਕ ਖੁਦ ਆਪ ਕਰਦੇ ਨੇ ਔਰ ਉਸ ਤੋਂ ਬਾਅਦ ਇੱਕ ਨਵਾਂ Start Up ਸ਼ੁਰੂ ਕੀਤਾ। ਉਮੀਦ ਕਰਦੇ ਹਾਂ ਕਿ ਲੋਕ ਜ਼ਰੂਰ ਇਹਨਾਂ ਨੂੰ ਸਪੋਰਟ ਕਰਨਗੇ, ਜਿਹਦੇ ਨਾਲ ਕਿ ਇਹ ਇੱਕ ਲੋਕਾਂ ਨੂੰ ਚੰਗੀ ਸਿਹਤ ਦੇ ਸਕਣ, ਚੰਗੀ ਚੀਜ਼ ਦੇ ਸਕਣ। ਤਾਂ ਗੁੜ ਖਾਣ ਦੇ ਸ਼ੌਕੀਨ ਤੇ ਵੈਸੇ ਹੀ ਪੰਜਾਬੀ ਬਹੁਤ ਜ਼ਿਆਦਾ ਨੇ, ਉਸ ਦੇ ਵਿੱਚ ਇੱਕ ਨਵੇਂ Start Up ਦੀ ਸ਼ੁਰੂਆਤ ਕੀਤੀ ਹੈ, ਤਾਂ ਜ਼ਰੂਰ ਸਪੋਰਟ ਕਰੋ। ਇਹਨਾਂ ਨੇ ਆਪਣਾ ਨੰਬਰ ਔਰ ਆਪਣੀ ਸਾਰੀ ਚੀਜ਼ਾਂ ਸ਼ੇਅਰ ਕੀਤੀਆਂ, ਤਾਂ ਅਗਰ ਤੁਸੀਂ ਚੰਗੇ ਗੁੜ ਖਾਣ ਦੇ ਸ਼ੌਕੀਨ ਹੋ ਤਾਂ ਜ਼ਰੂਰ ਇਹਨਾਂ ਨੂੰ ਮੌਕਾ ਦਿਓ। ਔਰ ਤੁਹਾਨੂੰ ਅਸੀਂ ਡਿਟੇਲ ਸਾਰੀਆਂ ਸਾਂਝੀਆਂ ਕੀਤੀਆਂ ਨੇ। ਤਾਂ ਜ਼ਹਿਰ ਮੁਕਤ ਗੁੜ ਦੀ ਇੱਕ ਕਹਾਣੀ ਇੱਕ ਇਨਸਪਾਇਰਿੰਗ ਵੂਮਨ ਦੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.